ਲਓ ਜੀ, ਹੁਣ ਆਪਾਂ ਕਾਰ ਦੇ ਵਿੱਚ ਬੈਠ ਗਏ ਹਾਂ। ਕਾਰ ਦੇ ਵਿੱਚ ਬਹਿ ਕੇ ਹੁਣ ਤੁਹਾਨੂੰ ਸਾਰੀਆਂ ਗੱਲਾਂ ਸਮਝਾਵਾਂਗੇ ਵੀ ਕਿਹੜੀ ਗੱਲ ਕਾਰ ਦੇ ਵਿੱਚ ਜ਼ਰੂਰੀ ਹੁੰਦੀ ਹੈ ਅਤੇ ਕਿੱਥੇ ਉਸ ਉਸੇ ਫੰਕਸ਼ਨ ਨੂੰ ਕਿੱਥੇ ਜਾ ਕੇ ਵਰਤਣਾ ਹੁੰਦਾ, ਤੁਹਾਨੂੰ ਸਾਰੀ ਗੱਲ ਸਮਝਾਵਾਂਗੇ ਅਤੇ ਤੁਸੀਂ ਆਪ ਕਹੋਗੇ ਵੀ ਹਾਂ ਜੀ, ਸਾਨੂੰ ਝੰਡਾ ਸਿੰਘ ਜੀ ਨੇ ਬਹੁਤ ਵਧੀਆ ਨੁਕਤਾ ਦਿੱਤਾ ਇਹ। ਮੈਂ ਤੁਹਾਨੂੰ ਇੱਕ ਨੰਬਰ, ਆਪਣਾ WhatsApp number mention ਕਰ ਰਿਹਾ ਵੀਡੀਓ ਦੇ ਨਾਲ ਨਾਲ, ਤੁਸੀਂ ਕੋਈ ਗੱਲ ਮੈਨੂੰ ਪੁੱਛਣੀ ਵੀ ਹੋਵੇ ਤਾਂ ਤੁਸੀਂ ਪੁੱਛ ਵੀ ਸਕਦੇ ਹੋਗੇ। ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ ਵੀ ਤੁਸੀਂ ਮੇਰੇ ਤੋਂ ਕੋਈ ਵੀ ਗੱਲ ਪੁੱਛ ਸਕਦੇ ਹੋ, ਠੀਕ ਹੈ ਜੀ। ਹੁਣ ਤੁਹਾਨੂੰ ਆਪਾਂ ਜਿਹੜੀ ਫੰਕਸ਼ਨ ਨੇ ਗੱਡੀ ਦੇ ਵਿੱਚੋਂ ਸਮਝਾ ਦਈਏ ਪਹਿਲਾਂ ਵੀ ਜਿਹੜੇ ਜਿਹੜੇ ਤੁਹਾਨੂੰ ਪਤਾ ਹੁੰਦਾ ਹੈਗਾ, ਜਿਹੜੇ ਫੰਕਸ਼ਨ ਨਹੀਂ ਪਤਾ ਤੁਹਾਨੂੰ ਉਹ ਅਸੀਂ ਸਮਝਾਵਾਂਗੇ। ਬੈਠੇ ਹਾਂ ਇਸ ਟਾਈਮ ਅਸੀਂ ਆਲਟੋ ਕਾਰ ਦੇ ਵਿੱਚ, ਜਿਹੜੀ ਕਿ ਮਰੂਤੀ ਸੁਜ਼ੂਕੀ ਵਾਲਿਆਂ ਦੀ ਆਲਟੋ ਕਾਰ। ਆਪਾਂ ਸਾਰਾ ਫੰਕਸ਼ਨ ਤੁਹਾਨੂੰ ਇਹਦੇ ਵਿੱਚ ਹੀ ਸਮਝਾ ਦਾਂਗੇ, ਸਾਰੀ ਆਲ ਕਾਰ ਡਿਟੇਲ ਦੇ ਦੇਣਾ ਆਪਾਂ, ਜਿੰਨੀਆਂ ਵੀ ਕਾਰਾਂ ਨੇ, ਕੰਪਨੀ ਕੋਈ ਮਰਜ਼ੀ ਹੋਵੇ ਜੀ। ਹੁਣ ਤੁਹਾਨੂੰ ਇਸ ਫੰਕ ਹੁਣ ਇਹਦੇ ਵਿੱਚ ਤੁਹਾਨੂੰ ਦੱਸ ਦਈਏ ਵੀ ਜਿਹੜਾ ਜਿਹੜਾ ਤੁਹਾਨੂੰ ਪਤਾ ਹੈ, ਆਹ ਆ ਸਪੀਡੋਮੀਟਰ ਆ ਗਿਆ, ਇਹ ਆ ਗਿਆ ਫਿਊਲ ਮੀਟਰ, ਇਹ ਆ ਗਿਆ ਟੈਂਪਰੇਚਰ ਮੀਟਰ, ਅਲਟਰਨੇਟਰ ਬੱਤੀ, ਇੰਜਨ ਬੱਤੀ, ਤੁਹਾਨੂੰ ਚੈੱਕ ਬੱਤੀ, ਲੌਕ ਬੱਤੀ, ਤੁਹਾਨੂੰ ਸਾਰਾ ਇਸ ਚੀਜ਼ ਦਾ ਤਾਂ ਫੰਕਸ਼ਨਾਂ ਦਾ ਪਤਾ ਹੀ ਹੈਗਾ। ਤੁਹਾਨੂੰ ਜਿਹੜੀ ਚੀਜ਼ ਦਾ ਨਹੀਂ ਪਤਾ ਤੁਹਾਨੂੰ ਉਹ ਦੱਸੀਏ ਆਪਾਂ। ਆ ਗਿਆ ਏਸੀ ਮੋਡ, ਜਿਹਦੇ ਵਿੱਚ ਆਪਾਂ ਗਰਮੀ ਦੇ ਵਿੱਚ ਅਤੇ ਆਪਾਂ ਗਰਮੀ ਹੋ ਗਿਆ ਜਾਂ ਫਿਰ ਠੰਡ ਹੋ ਗਈ, ਆਪਾਂ ਉਹਦੇ ਵਿੱਚ ਇਹ ਆਪਾਂ ਫ ਫੰਕਸ਼ਨ ਵਰਤਦੇ ਹੁੰਦੇ ਆਂਗੇ। ਤੁਹਾਨੂੰ ਇਹ ਤੋਂ ਇਹਦੇ ਬਾਰੇ ਵੀ ਤੁਹਾਨੂੰ ਸਾਰਾ ਕੁਛ ਪਤਾ ਹੀ ਹੈਗਾ। ਆਪਾਂ ਵੀਡੀਓ ਜ਼ਿਆਦਾ ਲੰਬੀ ਵੀ ਨਹੀਂ ਬਣਾਉਣੀ ਹੈਗੀ, ਠੀਕ ਹੈ ਜੀ। ਗੇਅਰ ਲੀਵਰ ਆ ਗਿਆ ਜੀ, ਅਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਵੀ ਕਲੱਚ, ਬ੍ਰੇਕ, ਐਕਸੀਲੇਟਰ, ਇਹਦੇ ਬਾਰੇ ਤੁਹਾਨੂੰ ਸਾਰਾ ਪਤਾ ਹੈ ਜੀ। ਹੈਂਡ ਬਰੇ ਹੈਂਡ ਬ੍ਰੇਕ ਆ ਗਏ ਇੱਧਰ, ਠੀਕ ਹੈ। ਇਹ ਫੰਕਸ਼ਨਾਂ ਬਾਰੇ ਸਾਨੂੰ ਹਰੇਕ, ਇਸ ਫੰਕਸ਼ਨਾਂ ਬਾਰੇ ਹਰੇਕ ਲਵਰ ਨੂੰ ਪਤਾ, ਜਿਹੜਾ ਕਾਰ ਲਵਰ ਹੈ ਉਹਨੂੰ ਹਰੇਕ ਨੂੰ ਪਤਾ ਹੈ। ਹੁਣ ਇਹਦੇ ਵਿੱਚ ਆਪਾਂ ਆ ਗਏ, ਹੁਣ ਇਸ ਵੀਡੀਓ ਦੇ ਵਿੱਚ ਆ ਗਏ ਆਪਾਂ ਚੱਲਦੀ ਚੱਲਦੀ ਵੀਡੀਓ 'ਚ ਕਾਰ ਦੀ ਬੈਕ ਸਾਈਡ 'ਤੇ, ਜਿੱਥੇ ਆਪਾਂ ਨੂੰ ਇਹੋ ਜਿਹੀ ਚੀਜ਼ਾਂ ਦਾ ਫੰਕਸ਼ਨ ਜਿਹੜੇ ਹੈਗੇ ਨੇ ਆਪਾਂ ਨੂੰ ਨਹੀਂ ਪਤਾ ਹੁੰਦਾ, ਉਹ ਤੁਹਾਨੂੰ ਆਪਾਂ ਸਾਰਾ ਦੱਸਣ ਲੱਗੇ ਆਂਗੇ, ਕਿਉਂਕਿ ਸਾਨੂੰ ਤਾਂ ਇਹਨਾਂ ਚੀਜ਼ਾਂ ਦਾ ਪਤਾ ਹੈ। ਤੁਹਾਨੂੰ ਜਿਹੜੇ ਮੇਰੇ ਲਵਰ ਭਰਾ, ਕਾਰ ਲਵਰ ਭਰਾਵਾਂ ਨੂੰ ਨਹੀਂ ਪਤਾ, ਉਸ ਆਪਾਂ ਚੀਜ਼ ਬਾਰੇ ਤੁਹਾਨੂੰ ਦੱਸਣ ਲੱਗੇ ਹਾਂ, ਤਾਂ ਹੀ ਆਪਾਂ ਨੇ ਡਿਟੇਲ ਦੇ ਵਿੱਚ ਸਾਰੀ ਗੱਲਬਾਤ ਦੱਸੀ ਆ, ਠੀਕ ਹੈ ਮੇਰੇ ਭਰਾਵੋ, ਮੇਰੇ ਭੈਣ ਭਰਾਵੋ, ਸਾਰੇ ਧਿਆਨ ਨਾਲ ਗੱਲ ਸੁਣਨ ਵਾਲੀ ਹੈ ਇਹ। ਇੱਥੋਂ ਆ ਕੇ ਵੀਡੀਓ ਇੰਟਰਸਟਿੰਗ ਹੋਣ ਵਾਲੀ ਹੈ, ਆਹੀ ਜਗ੍ਹਾ ਤੋਂ, ਡਿੱਗੀ ਵਾਲੀ ਜਗ੍ਹਾ ਤੋਂ।